ਗਰਮ ਪਾਣੀ ਧਰਨਾ ਪਊ ਸਿਲੰਡਰ। ਗਰਮ ਪਾਣੀ ਸਿਲੰਡਰ ਧਰੋ, ਫੇਰ ਸਿਲੰਡਰ ਤੇਜ਼ ਹੋਊ। ਇਹ ਸਿਆਲ ਹੈ।
ਭੱਠੀ ਤੇਜ਼ ਕਰ ਦੋ।
ਇੰਦਰਾ ਆ ਟੱਪ ਦਾ ਨਹੀਂ, ਟੱਪ ਤੱਤ ਪਾਣੀ ਪਾ ਕੇ ਧਰੀ ਵੀਰੇ।
ਆ ਜਿੱਥੇ ਆਏ ਰਾਜਵੀਰ, ਉੱਥੇ ਤੇਲ ਵੱਧ ਹੁੰਦਾ, ਜਿੱਥੇ ਆਪਣਾ ਮੈਂ ਤਾਂ ਕਹਿੰਦੀ ਕੱਚੇ ਤਾਂ ਕੱਢ ਲਓ ਬਸ ਹੁਣ।
ਅੱਛਾ ਅੱਛਾ, ਕੱਪ ਵੀ ਚੱਕੀ ਕਿੱਥੇ ਹੈ?
ਕੱਚੇ
ਇਹ ਇਹ ਚੈੱਕ ਕਰ ਲਓ ਇੱਕ ਵਾਰ, ਮੱਥਾ ਟੇਕ ਦਿਓ ਲਾਗੇ ਨਾ ਟੇਕਣਾ ਹੀ।
ਆ ਵੀ ਹੈਗੀ ਭਾਈ, ਹੈਗੀ।
ਬਾਬੇ ਦਾ ਮੱਥਾ ਟੇਕ।
ਪਾਓ ਪਾਓ ਪਾਓ।
ਆ ਪੈਰ ਕੇ ਬਣਾ ਦੇ ਬਾਹਰ ਉਰੇ ਕਰਾ ਦੇ।
ਇਹ ਤਾਂ ਤਾਂ ਉੱਥੇ ਤਾਂ ਟਿਕਣਾ ਨਹੀਂ ਹਰ ਦਾ ਅਖਬਾਰ ਦਾ
ਹਾਂ, ਆ ਵਿੱਚ ਹੀ ਤੋੜ ਦਿਆ ਕਰਦੇ ਮਗਰ ਹੀ
ਫੋਟੋ ਜੇ ਵੱਧ ਬਣਾਓ, ਲੋਕੇਸ਼ਨ ਨਹੀਂ।
ਮਾੜਾ ਜਿਹਾ ਬਾਬਿਆਂ ਦਾ ਮੱਥਾ ਟੇਕ ਦੇ।
ਕੋਠੇ ਤੇ ਛੱਡ ਦੋ ਸਾਰੇ ਦੇਵੀ ਦੇਵਤਿਆਂ ਨਾਮ ਦਾ, ਸਾਰੇ ਗੁਰੂਆਂ ਦਾ ਨਾਮ ਲੈ ਕੇ।
ਹੂੰ ਧੰਨਵਾਦ ਦੇ ਕੇ ਆਏ ਮੈਂ ਭਾਈ ਪੰਜ ਪੰਜ ਸੌ ਰੁਪਏ ਦਾ ਹੋਰ ਲੈ ਲਓ। ਪਹਿਲਾਂ ਤਾਂ ਬਾਕੀ ਕੱਪੜੇ ਦਵਾਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਅੱਜ ਆਪਣੇ ਹੈਗੇ ਨੇ ਜੀ ਨਗਰ ਕੀਰਤਨ। ਜਿਵੇਂ ਆਪਣੇ ਪਿੰਡ ਦੇ ਵਿੱਚ ਹੈ ਨਾ ਗੁਰਦੁਆਰਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਤੇ ਨਗਰ ਕੀਰਤਨ ਹੁੰਦੇ ਆ ਹਨਾ, ਤੇ ਨਗਰ ਕੀਰਤਨ ਹੈਗਾ ਆਪਣੇ ਗੇਟਾਂ ਦੇ ਅੱਗੇ ਪੜਾਅ ਹੁੰਦਾ ਆ ਹਨਾ।
ਇੰਦਰ ਲਿਆ ਭਾਂਡਾ ਕੋਲ ਲੈ ਤਾਂ ਗਰਮ ਪਾਣੀ ਚ।
ਇਸ ਵਾਰੀ ਵੀ ਜਿਹੜਾ ਹੈਗਾ ਆਪਣੇ ਗੇਟਾਂ ਦੇ ਅੱਗੇ ਪੜਾਅ ਹੋਣਾ ਹੈ। ਆਪਣੇ ਘਰ ਦੇ ਵਿੱਚ ਆਪਾਂ ਸੰਗਤਾਂ ਵਾਸਤੇ ਬਹੁਤ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਹੈਗਾ ਲੰਗਰ ਪਾਣੀ ਤਿਆਰ ਕਰਾਉਣੇ ਹੁੰਦੇ ਆ ਹਨਾ, ਸੰਗਤਾਂ ਲਈ ਲੰਗਰ ਪਾਣੀ ਤਿਆਰ ਕਰਦੇ ਹੁੰਦੇ ਆ।
ਇੰਦਰ ਉਹ ਟੱਪ ਚੱਕ ਲਿਆ ਵੀਰੇ।
ਤੇ ਅੱਜ ਠੰਡ ਵੀ ਬਹੁਤ ਜ਼ਿਆਦਾ, ਧੁੱਪ ਬਿਲਕੁਲ ਨਹੀਂ ਹੈਗੀ। ਅਸੀਂ ਜਿਹੜਾ ਹੈਗਾ ਆਪਣੇ ਘਰੇ ਹੈ ਨਾ, ਚਲੋ ਬਹੁਤ ਖੁਸ਼ੀ ਹੁੰਦੀ ਹੈ ਹਨਾ ਜਦੋਂ ਇਹੋ ਜਿਹੇ ਟਾਈਮ ਆਉਂਦੇ ਨੇ, ਬਹੁਤ ਜ਼ਿਆਦਾ ਖੁਸ਼ੀ ਹੈ। ਸੰਗਤਾਂ ਲੱਗੀਆਂ ਹੋਈਆਂ ਨੇ, ਆਪਾਂ ਬ੍ਰੈਡ ਪਕੌੜੇ ਜਿਹੜੇ ਹੈਗੇ ਬਣਾ ਰਹੇ ਆ ਹਨਾ ਸੰਗਤਾਂ ਵਾਸਤੇ। ਤੇ ਹੁਣ ਟਾਈਮ ਜਿਹੜਾ ਗਿਆਰਾਂ ਕੁ ਵਜੇ ਨੇ ਤੇ ਤਿੰਨ ਵਜੇ ਤੱਕ ਆਪਣੇ ਨਗਰ ਕੀਰਤਨ ਆਉਂਦਾ, ਉਦੋਂ ਨੂੰ ਅਸੀਂ ਜਿਹੜੇ ਹੈਗੇ ਪਕੌੜੇ ਬਣਾ ਲਾਂਗੇ, ਕੱਚੇ ਕੱਢ ਕੇ ਰੱਖਾਂਗੇ, ਫਿਰ ਟਾਈਮ ਤੇ ਜਿਹੜੇ ਹੈਗੇ ਪੱਕੇ ਕੱਢਾਂਗੇ।
ਉੱਤੋਂ ਨਹੀਂ ਆਊ, ਹੋਰ ਹੀ ਭਰ ਲਿਆ। ਇੱਕ ਲਾਏ ਚੱਕ ਲਈ, ਦੋਹੇ ਲੈ ਜਾ।
ਇਹ ਥੱਲੇ ਥੱਲੇ ਜੀ ਹੁੰਦਾ।
ਤੇਲ ਹੋਰ ਗਰਮ ਹੋ ਜਾਣ ਕਿ ਬਹੁਤ ਹੋ ਗਿਆ?
ਲੈ ਨੂਣ ਮਿਰਚ ਦੇਖ ਲੈ।
ਘੱਟ ਲੱਗਦਾ ਹੁਣ ਤੇਲ ਫਿਰ।
ਉਹ ਵੀਰ ਜੀ ਨੂੰ ਜ਼ਿਆਦਾ ਪਤਾ ਲੱਗ
ਇਹ ਸਿਰੇ ਦਾ ਪੂਰਾ ਕਾਰੀਗਰ ਆ ਇਹ ਚਮਕੌਰ ਸਿੰਘ। ਮੈਂ ਕਿਹਾ
ਜੀ ਵੀ ਰਿਕਾਰਡ ਹੈਗਾ।
ਹੈ ਚਮਕੌਰ ਸਿੰਘ ਵੀਰੇ, ਮੈਂ ਕਿਹਾ ਸਿਰੇ ਦਾ ਕਾਰੀਗਰ ਬੰਦਾ,
ਯਾਰ।
ਸਬਜ਼ੀ ਸੁਬਜ਼ੀ ਬਣਾਉਣ ਦਾ ਇਹਦਾ ਸਾਡੇ ਵਿਆਹਾਂ ਸ਼ਾਦੀਆਂ ਦੇ ਪੂਰਾ ਪਹਿਲਾ ਨੰਬਰ ਆ। ਉਦੋਂ ਬਾਅਦ ਸਿੰਦਰਪਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਆਉਣਾ ਗੇਟਾਂ ਦੇ ਮੂਹਰੇ ਨਗਰ ਕੀਰਤਨ, ਇੱਥੇ ਆਪਣੇ ਗੇਟਾਂ ਦੇ ਮੂਹਰੇ ਪੜਾਅ। ਅੱਜ ਦਸਵੇਂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹਾਂ ਸੰਗਤਾਂ ਵੱਲੋਂ, ਸਾਰਿਆਂ ਵੱਲੋਂ ਨਗਰ ਕੀਰਤਨ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਆਪਣੇ ਪੜਾਅ ਤੇ ਚੱਲਦੀਆਂ ਤਿਆਰੀਆਂ। ਅਗਲੀ ਵਾਰ ਆਪਣੇ ਹੈਗੇ ਤੇ ਸਮੋਸੇ, ਐਤਕੀ ਸਾਰਾ ਲਾਣੇ ਨੇ ਰਾਏ ਕਰੀਏ, ਸਾਰੇ ਕਹਿੰਦੇ ਵੀ ਐਤਕੀ ਬ੍ਰੈਡ ਪਕਾਵਾਂਗੇ ਤੇ ਚੱਲ ਰਿਹਾ ਕੰਮ ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਲੱਗੇ ਪਏ ਨੇ ਆਪੋ ਆਪਦੇ ਕੰਮ।
ਪਾਣੀ ਦਾ ਪਤਾ ਹੋਊ।
ਇਹਨੇ ਕੌਣ ਲੱਗੂਗਾ ਚਲਾ ਦੇ ਸੀ ਭੱਠੀ।
ਸਬਜ਼ੀ ਪਾ ਦੇ।
ਆਗੋ ਉਹਨੇ ਤੁਸੀਂ ਇਹਦੇ ਲੱਗ ਜਾਓ ਲੈਣੇ ਹਨਾ।
ਮੰਮੀ ਐ ਕਰੋ ਵੀਰ ਜੀ,
ਅੱਗ ਤੇ ਮਾਤਾ ਬਾਬਾ
ਕੱਢ ਦੇ ਕੱਢ ਦੇ।
ਆ ਦੇਖੀ,
ਤੱਤਾ ਪਾਣੀ ਪਾ ਦੇਣਾ।
ਆ ਪਾਇਆ ਤੁਸੀਂ ਆ ਵਿੱਚ ਜੀਰਾ ਧਨੀਆ ਕਿੰਨਾ ਕੁ?
ਹਾਂ ਹਾਂ ਪਾ ਲੈ, ਅੱਧਾ ਪਾ ਲੈ ਤੂੰ, ਅੱਧਾ ਸਾਰਾ ਨਾ ਪਾਈ। ਇੱਧਰ ਦਿਖਾਓ ਕੀ ਕੀ ਸਮਾਨ ਪਾਇਆ, ਉਹ ਤਾਂ ਦਿਖਾਓ।
ਸਮਾਨ ਅਦਰਕ, ਸੁੱਕਾ ਧਨੀਆ, ਜੀਰਾ ਤੇ ਲਸਣ, ਸੁੱਕਾ ਧਨੀਆ ਨਾਲੇ ਦੂਜਾ ਧਨੀਆ ਗ੍ਰਾਈਂਡ ਕਰਕੇ ਪਾਇਆ।
ਫੁੱਲ ਆਈਟਮ ਪਾਈ। ਆਪਣਾ ਧਨੀਆ ਦੀ ਘਰੇ ਕੁੱਟਿਆ ਹੈ, ਪੀਸ ਕੇ ਪਾਇਆ। ਹਾਂ ਹਾਂ ਜਿਹੜਾ ਪਾਰ ਵਾਲਾ ਸਮਾਨ ਪਿਆ ਸੀ, ਕਾਠ ਦੇਗੀ ਦੂਗੀ ਮਿਰਚਾਂ ਮਸਾਲੇ ਹੁਣ ਕੰਮ ਆਏ ਨੇ, ਐਵੇਂ ਪਿਆ ਸੀ ਸਮਾਨ।
ਇਹਦੇ ਵਿੱਚ ਹੋਰ
ਹਾਂ ਜੇ ਹਲਵਾਈ ਬੁੱਕ ਹਲਵਾਈਆਂ ਦੀ ਲੋੜ ਹੈ ਤਾਂ ਆ ਜਾਓ।
ਹਾਂ, ਜੇ ਹਲਵਾਈ ਬੁੱਕ ਕਰਨੇ ਤਾਂ ਉਹਦਾ ਭਾਈ ਫੋਨ ਤੇ ਮੈਸੇਜ ਕਰ ਦਿਓ।
ਸੰਪਰਕ ਕਰਨਾ ਹੈ ਉਹ ਗੁਰਪ੍ਰੀਤ ਕੌਰ ਸੋਨਾ ਜੱਸ ਨਾ, ਵਾਈਫ ਆਫ ਜੱਸਾ ਸਿੰਘ ਸਰਦਾਰਨੀ ਕਾ ਲਾਣਾ।
ਸੁਲਤਾਨੀ ਕਾ ਸੁਲਤਾਨੀ ਕਾ ਲਾਣਾ ਸਰਚ ਮਾਰਿਓ ਬਸ।
ਕੌਰ ਇੱਕ ਬਾਬਾ ਸਿੰਦਰ ਫੌਜੀ ਰਿਟਾਇਰ।
ਨਾਲ ਲੱਗਿਆ ਕਰੂ। ਅਸੀਂ ਸਾਰੇ ਹਲਵਾਈਆਂ, ਜਿਹਨੂੰ ਲੋੜ ਆ ਸਾਨੂੰ ਚਾਹੇ ਬੁੱਕ ਕਰ ਲਿਆ ਕਰੋ। ਜੇ ਕੋਈ ਗਲਤੀ ਹੋ ਗਈ ਤਾਂ ਮਾਫ ਕਰਿਓ।
ਹਾਂ,
ਲੂਣ ਮਿਰਚ ਘੱਟ ਵੱਧ,
ਆ ਸਾਡਾ ਚਾਚਾ ਚੈੱਕ ਕਰ ਲੈ।
ਨੂਣ ਮਿਰਚ ਦਾ ਦੇਖ ਚੈੱਕ ਕਰ ਲਿਆ, ਕਹਿੰਦੇ ਵਧੀਆ।
ਮਿਰਚ ਘੱਟ ਵੱਧ ਚੱਲੂਗਾ।
ਇਹ ਤਾਂ ਗੁਰੂ ਨਾਨਕ ਦੇ ਲੰਗਰ ਨੇ, ਇਹ ਤਾਂ ਚੱਲਦਾ ਸਭ ਕੁਛ।
ਉਹ ਬੰਦਾ ਸਾਡੇ ਨਾਲ ਆਉਂਦਾ ਗਾ ਨੂਣ ਮਿਰਚ ਟੇਸਟ ਕਰਨ ਨੂੰ।
ਹੈੱਡ ਸਾਡਾ ਪਰਾਂ ਬਿਠਾਇਆ ਹੋਇਆ ਪਰਲੇ ਪਾਸੇ, ਚਮਕੌਰ ਸਿੰਘ ਵੱਡਾ ਭਾਈ, ਉਹ ਤਾਂ ਬਸ ਸਾਨੂੰ ਦੱਸ ਦੱਸ ਕੇ ਕਰਾ ਰਿਹਾ।
ਨੂਣ ਮਿਰਚ ਘੋਲਦੇ ਨੇ ਹਲਵਾਈ ਦੁਖੀ ਨੇ ਥੋੜੇ ਜਿਹੇ ਨਾਲੇ ਪਈ ਹੈ।
ਲੱਗਦਾ ਪ੍ਰੋਗਰਾਮ ਘੱਟ ਪੈ ਗਿਆ।
ਇਹਨੂੰ ਮਾੜਾ ਹੋਰ ਗਰਮ ਕਰ ਦਿਓ ਭੱਠੀ ਨੂੰ। ਕਿਉਂ ਵੀਰੇ, ਠੀਕ ਆ ਕੰਮ? ਚੰਗਾ।
ਕੀ ਪਤਾ ਤੇ ਸੰਗਤ ਆ ਕੇ ਕੱਚੇ ਚੱਲਣਗੇ।
ਆਹ ਸੇਕ ਘੱਟ ਆ ਕਿ ਊਈਂ ਲੱਗਦਾ ਬਹੁਤ? ਛੱਡ ਦੋ ਹੁਣ, ਹੁਣ ਤਾਂ ਫੁੱਲ ਛੱਡ ਦੇ ਨੂੰ। ਤੁਰਿਆ ਤਾਂ ਨੀ ਨਗਰ ਕੀਰਤਨ ਗੁਰਦੁਆਰਾ ਸਾਹਿਬ।
ਹੁਣ ਸਾਡੇ ਹੋ ਗਿਆ ਲੰਚ ਟਾਈਮ।
ਆ ਚਾਹ ਚੱਕੀ ਜਾਓ। ਤੂੰ ਵੀ ਲੈ ਲੈ, ਬ੍ਰੈਡ ਲੈ ਲੈ। ਹੋਰ ਹੁਣ
ਹਲਵਾਈ ਦਮ ਲੈਂਦਾ ਨੇ, ਹਲਵਾਈ ਦਮ ਲੈਂਦਾ।
ਟੇਸਟ ਕਰਕੇ ਦੇਖ ਲਿਆ ਵੀ ਕੋਈ ਕਮੀ ਤਾਂ ਨਹੀਂ ਕਿਸੇ ਗੱਲ ਦੀ।
ਹਲਵਾਈ ਨੂੰ ਐ ਕਹਿੰਦੀ ਬਾਹਲਾ ਨਾ ਖਾ ਲਈ, ਫਿਰ ਖੜੇ ਨਹੀਂ ਜਾਣਾ।
ਬੁਕਿੰਗ ਲਈ ਸੰਪਰਕ ਕਰੋ, ਨੰਬਰ ਦੇਵਾਂਗੇ ਸਪੈਸ਼ਲ।
ਦੱਸ ਤਾਂ ਬੁਕਿੰਗ ਲਈ ਨੰਬਰ ਬੋਲ ਆਪਦਾ,
ਦੱਸ।
ਤੂੰ ਹੀ ਬੋਲ ਦੇ।
ਨੰਬਰ ਬੋਲੀ
ਕਹਿੰਦੇ ਟੱਬਰ ਚ ਕੱਲ ਨੂੰ ਫੋਨ ਆ ਜਾਵੇ, ਤੂੰ ਕਿਸੇ ਨਾਲ ਜਾਇਓ।
ਬਾਦਸ਼ਾਹਪੁਰ,
ਉਹਦਾ ਕਹਿੰਦੇ ਫਿਰ ਟੱਬਰ
ਓਏ ਜਵਾਕ ਕਿੱਥੇ ਨੇ?
ਬਾਦਸ਼ਾਹਪੁਰ ਆ ਕੇ ਸੰਪਰਕ ਕਰ ਸਕਦੇ ਆ। ਸੁਖਵਿੰਦਰ ਕੌਰ, ਗੁਰਪ੍ਰੀਤ ਕੌਰ।
ਓਏ ਉਹਨਾਂ ਨੂੰ ਉਰੇ ਬਾਜ ਮਾਰ, ਉਰੇ ਆ। ਮੁੰਡਾ ਕਿੱਥੇ ਆ?
ਵੇਰਕਾ ਡੇਅਰੀ, ਵੇਰਕਾ ਡੇਅਰੀ ਦੇ ਲਵੇ ਆ ਕੇ ਜਿਹਨੂੰ ਮਰਜ਼ੀ ਪੁੱਛ ਲਿਓ ਸਰਦਾਰਨੀ ਕੇ।
ਆ ਚਾਹ ਕਰਨ ਵਾਲੀ ਭੈਣ ਵੀ ਦਿਖਾਵੋ। ਚਾਹ ਵਾਲਾ ਬੰਦਾ ਭਾਈ ਸਾਡਾ ਇਹ।
ਕਿੰਨਾ ਕੁ ਪਾਇਆ ਕਿ ਦੋ ਕਿਲੋ ਪਾਇਆ?
ਆ ਚਾਚਾ ਸਾਡਾ ਟੈਸਟ ਕਰਦਾ ਸੀ ਵੱਧ ਕਿ ਘੱਟ ਹੈ।
ਨਾ ਉਹ ਦੋ ਕੁ ਤਾਂ ਹੈਗਾ ਸੀ। ਚਾਹ ਪੀਂਦੇ ਪੀਂਦੇ
ਆਊਗਾ ਦਸ ਬੰਦੇ ਦਾ ਗਰੁੱਪ ਹੀ ਹੈਨਾ, ਇਹ ਕਹਿੰਦੇ ਇੱਕ ਨਹੀਂ ਆਉਂਦਾ ਵੀ ਦਸ ਬੰਦੇ ਦਾ ਗਰੁੱਪ ਹੀ ਆਊਗਾ।
ਆ ਫੜਾਈ ਗੁਰਪ੍ਰੀਤ ਤਾਂ ਭੈਣ। ਇੱਥੇ ਨਹੀਂ ਆਉਂਦਾ ਭਾਈ, ਜੇ ਆਉਣਾ ਤਾਂ ਨਾ ਮੰਗੋ।
ਬੱਚੇ ਵੀ।
ਮੈਂ ਤਾਂ ਥੱਕ ਲਿਆ ਆ। ਚਾਹ ਪੀ ਲੈ ਕੁੜੀਏ।
ਉਹ ਚਾਹ ਪੀ ਛੋਟੇ, ਚਾਹ ਪੀ ਪੁੱਤ।
ਮੈਂ ਪਤੰਗ ਲੈ ਕੇ ਆਈ।
ਇੱਕ ਮਿੰਟ ਰੁਕੋ, ਘਰੇ ਚੱਲਦੇ। ਰੁਕ।
ਤੁਸੀਂ ਵਲੌਗ ਬਣਾਉਣੇ ਆ?
ਮੇਰੀਆਂ ਵੀ ਸੈਂਡ ਕਰਦੀ, ਮੇਰੀਆਂ ਫੋਟੋਆਂ ਲੈ। ਮੈਂ ਤੇਰੇ ਵਿਆਹ ਵੇਲੇ ਕਿੱਥੇ ਸੀ?
ਮੈਂ ਆਰਸੀ ਦੇ ਵਿਆਹ ਨੂੰ ਥੋੜਾ ਨਾ।
ਹਾਂ, ਬਹੁਤ ਹਰਸ ਦੀ ਲੋਹੜੀ ਤੇ ਬਹੁਤ ਨੱਚੇ ਤੇ।
ਆ ਬਾਬਾ ਲਾ ਕੇ ਗਿਆ ਰੋਟੀ। ਮੇਰੇ ਇੰਨੇ ਸੋਹਣਾ ਕੱਢਿਆ ਹੈ ਸੂਟ ਪਾਇਆ ਹੈ ਬਣਾਈ।
ਹਾਂ, ਪੂਰੀ ਫਿਟਿੰਗ ਵਾਲਾ। ਚਲੋ ਜੀ, ਤੁਹਾਡੀ ਕਿੱਥੇ ਡਿਊਟੀ ਹੈ?
ਇੱਕ ਮੇਰਾ ਕੱਲਾ ਸ਼ਾਰਟ ਕੱਢ ਦੋ ਬਸ, ਬੰਦ ਕਰ।
ਸਾਡੇ ਸੈੱਲ ਦੁਆਰ ਹੈਗੇ ਇੱਕ ਆਹ ਪਟ। ਮੰਮੀ ਸਾਡੀ ਅੱਜ ਪਤਾ ਨਹੀਂ ਕਿਉਂ ਨਹੀਂ ਬੋਲਦੀ ਹੈਗੀ। ਹੁਣ ਖੁਸ਼ ਹੈਗੀ?
ਹਾਂ, ਵਧੀਆ।
ਹੁਣ ਖੁਸ਼ ਹੋ?
ਹੁਣ ਤਾਂ ਮੈਨੂੰ ਬਾਹਲਾ ਚਾਅ ਚੜ ਗਿਆ।
ਹੈਂ?
ਕੱਲ ਤਾਂ ਮੈਨੂੰ ਫਿਕਰ ਸੀ।
ਕੱਲ ਦੇ ਰੁੱਸੇ ਬੈਠੇ ਤੇ ਕਹਿੰਦੇ ਪਕੌੜੇ, ਕਹਿੰਦੇ ਪੰਗਾ ਗਲਤ ਲੈਨੇ ਹੋ।
ਮੈਂ ਤਾਂ ਫਿਰ ਸੁਖਵਿੰਦਰ ਮੈਂ ਓਲਾ ਨਹੀਂ ਰੱਖਿਆ, ਮੈਂ ਸੁਖਵਿੰਦਰ ਨੂੰ ਸੱਚੀ ਗੱਲ ਦੱਸਦਾ।
ਹਾਂ
ਮੈਂ ਕਿਹਾ ਭਾਈ, ਮੈਂ ਕਿਹਾ ਵੀ ਸੁਖਵਿੰਦਰ ਨੇ ਕਿਹਾ ਹੋਊਗਾ ਵੀ ਲਾਵਾਂਗੇ, ਵੀ ਮੈਨੂੰ ਐ ਸੋਚਿਆ ਵੀ ਪੱਕਣੇ ਨਹੀਂ, ਵੀ ਜਾਂ ਤਾਂ ਫਿਰ ਹਲਵਾਈ ਚਾਹੀਦਾ ਵੀ ਸੁਖਵਿੰਦਰ ਔਖੀ ਹੋਊ ਕਦੇ।
ਹਾਂ ਹਾਂ।
ਤੇ ਮੈਂ ਉਹਨੂੰ ਦੱਸਤਾ, ਕਹਿੰਦੀ ਤੂੰ ਡਰਦੀ ਸੀ ਕਹਿੰਦੀ।
ਹੁਣ ਲਿਆ ਤੇ ਹਨੇਰੀਆਂ।
ਹਾਂ, ਨਾ ਨਾ, ਬਹੁਤ ਵਧੀਆ, ਬਹੁਤ ਵਧੀਆ ਤੇਰੇ ਮਹਾਰਾਜ ਤੰਦਰੁਸਤੀ ਦੇ।
ਚਾਹ ਵੀ ਬਣਨ ਵਾਲੀ ਇੱਧਰ ਆਪਣੇ। ਖਾ ਲਿਆ ਤੁਸੀਂ ਬ੍ਰੈਡ?
ਹਾਂ, ਬਸ ਬਾਹਲਾ ਹੀ ਵਧੀਆ, ਤੈਨੂੰ ਪਤਾ ਹੀ ਹੈ ਬਸ।
ਕਿਵੇਂ ਲੱਗਿਆ?
ਵਧੀਆ।
ਹਜੇ ਸਮਾਨ ਨਾ ਪਾਇਓ, ਚਾਹ ਚ ਕੌੜੀ ਹੋ ਜੂ। ਜਦੋਂ ਗਾਂਧੀ ਚੌਂਕ ਤੇ ਆ ਗਿਆ ਫੇਰ ਪਾਵਾਂਗੇ। ਬੰਦੇ ਪਹੁੰਚੀ ਜਾਂਦੇ ਨੇ, ਬੰਦਿਆਂ ਦੀ ਗਿਣਤੀ ਬਹੁਤ ਵੱਧ ਗਈ। ਇੰਨੀ ਖੁਸ਼ੀ ਹੋਈ ਪਈ ਹੈ ਮੈਨੂੰ ਤਾਂ, ਬਹੁਤ ਚਾਅ ਚੜ੍ਹ ਜਾਂਦਾ ਜਦੋਂ ਕੋਈ ਪ੍ਰੋਗਰਾਮ ਹੁੰਦਾ ਨਾ, ਜਦੋਂ ਕੋਈ ਪ੍ਰੋਗਰਾਮ ਹੁੰਦਾ ਹੈਗਾ ਉਦੋਂ ਖੁਸ਼ੀ ਜਿਹੀ ਚੜ੍ਹ ਜਾਂਦੀ। ਇੱਕ ਤਾਂ ਹੁਣ ਬੁਟੀਕ ਤੇ ਜਾਣ ਕਰਕੇ ਹਨਾ, ਬੁਟੀਕ ਤੇ ਜਾਣ ਕਰਕੇ ਹਨਾ ਕਿਸੇ ਨੂੰ ਮਿਲਿਆ ਨਹੀਂ ਜਾਂਦਾ ਹੈਗਾ ਇੰਨਾ, ਤੇ ਸਵੇਰੇ ਹੀ ਵਗ ਜਾਂਦੇ ਹਾਂ, ਬਿਜੀ ਰਹਿੰਦੇ ਹਾਂ। ਅੱਜ ਸਾਰੀਆਂ ਟੈਨਸ਼ਨਾਂ ਛੱਡ ਕੇ, ਸਾਰਾ ਕੁਛ ਭੁੱਲ ਕੇ ਅੱਜ ਆਪਾਂ ਘਰੇ ਆ। ਬਹੁਤ ਜਿਹੜਾ ਹੈਗਾ ਖੁਸ਼ੀ ਹੈਗੀ ਹਨਾ ਵੀ ਇੰਨਾ ਸਾਰੇ ਜਾਣੇ ਰਲ ਮਿਲ ਕੇ ਇੰਨੀ ਸੇਵਾ ਕਰ ਰਹੇ ਆ ਹਨਾ। ਮੈਨੂੰ ਤਾਂ ਚਾਅ ਚੜ੍ਹਿਆ ਪਿਆ, ਬਹੁਤ ਜ਼ਿਆਦਾ ਚਾਅ ਚੜ੍ਹਿਆ ਪਿਆ, ਜੇ ਰੌਣਕਾਂ ਜਿਹੀਆਂ ਲੱਗ ਜਾਂਦੀਆਂ।
ਆ ਲੈ ਜਾਓ ਭੈਣੇ ਚਾਰੇ।
ਮੈਂ ਕਿਹਾ ਮੈਂ ਕਿਹਾ ਉਹਨੇ ਕਹਿੰਦੇ ਬ੍ਰੈਡ ਫੁੱਲੇ ਫੁੱਲੇ ਆਉਂਦੇ ਨੇ, ਮਾਂ ਬਹੂਆਂ ਨਹੀਂ ਜਿਹੀਆਂ ਮੋਟੀਆਂ ਜਣ ਹੈ।
ਹਾਂ, ਬਹੂਆਂ ਤਾਂ ਕਰਮਾਂ ਤੇ ਲਿਖੀਆਂ ਪੈਣਾ ਵਾਹਿਗੁਰੂ ਨੇ, ਜਿਹੜੀਆਂ ਆਉਣੀਆਂ ਨੇ ਉਹਦਾ ਜੋੜੀਆਂ ਬਣਾਈਆਂ ਪੈਣਾ ਧੁਰ ਤੋਂ।
ਆਹ ਤੇ ਪਹਿਲਾਂ ਵੀ ਮੋਟੀਆਂ ਹੀ ਹੋਈਆਂ ਨੇ, ਛਟੀਆਂ ਵਰਗੀਆਂ, ਤੇ ਉਰੇ ਆ ਕੇ ਮੋਟੀਆਂ ਹੋ ਗਈਆਂ ਨਾ।
ਆ ਤੇਰੇ ਬਸ ਆ ਰੱਖ
ਇੱਧਰ ਹੋਰ ਹਲਵਾਈ ਪਹੁੰਚ ਗਏ ਨੇ ਨਵੇਂ।
ਇਹ ਵੈਰਾਈਟੀ ਮਗਰੋਂ ਆਈ ਹੈ ਥੋੜੀ ਜੀ ਲੇਟ, ਇਹ ਵੈਰਾਈਟੀ
ਹੈ
ਪਟਾਉਣਾ ਤਾਂ
ਮਗਰੋਂ
ਨਹੀਂ, ਇਹ ਹਲਵਾਈ ਕੈਨੇਡਾ ਤੋਂ ਆਇਆ ਹੈਗਾ।
ਕੈਨੇਡਾ ਤੋਂ ਆਇਆ ਭੈਣ।
ਇੱਕ ਹਲਵਾਈ ਕੈਨੇਡਾ ਤੋਂ ਆਇਆ, ਇਹ ਬਾਕੀ ਪੁਰਾਣੇ ਹਲਵਾਈ ਨੇ ਸਾਡੇ। ਸਾ ਹਲਵਾਈ ਆਉਂਦਾ। ਮੇਰੀ ਮੇਰੀ ਗੱਲ ਤਾਂ ਸੁਣ ਲਓ, ਕਹਿੰਦੇ ਅਸੀਂ ਤਾਂ ਬਥੇਰੇ ਸੋਹਣੀਆਂ ਤੇ ਜਿੱਦੇ ਵਿਆਹੀਆਂ ਆਈਆਂ ਤੇ ਉਰੇ ਆ ਕੇ ਹੋ ਗਈਆਂ ਇਹ ਜੀਆਂ। ਹੈ ਹੱਸ
ਨਹੀਂ ਚੱਲ ਹੈਗੇ ਨੇ ਹੁਣ ਮਾੜੇ ਮੋਟੇ ਢਿੱਡ ਢੁੱਡ ਬਾਹਰ
ਢਿੱਡ ਵਸਾਪੁਰ ਖਾਦਾ ਵਾਲਾ ਹੈ।
ਖਾਣ ਖਾਂਦੇ ਪੀਂਦੇ ਘਰਾਂ, ਖਾਂਦੇ ਪੀਂਦੇ ਘਰਾਂ ਦੇ ਆ,
ਹਾਂ,
ਸਹੀ ਗੱਲ ਆ, ਖਾਂਦੇ ਪੀਂਦੇ ਘਰਾਂ ਦੇ ਨੇ।
ਮਗਰ ਖਾਂਦੇ ਪੀਂਦੇ ਤੇ ਮੂਹਰੇ
ਆਹ ਦੇਖ ਲੈ, ਭਾਈ ਗਵਾਹੀਆਂ ਦਿੰਦਾ ਭੈਣ ਦੀਆਂ।
ਨਹੀਂ, ਠੀਕ ਆ ਫਿਰ ਗੱਲ।
ਤੇਰਾ ਪਤਾ ਇਹਨੂੰ
ਹਾਂ, ਮੇਰੇ ਵਿਆਹ ਵੇਲੇ ਵੀ ਤੁਸੀਂ ਪਤਲੇ ਜਿਹੇ ਤੇ।
ਇਹਦੇ ਹਨਾ ਆਹ ਪ੍ਰਿੰਟਰ ਜਿਹਦੇ ਲੈਣਾ ਜਾਣੀ ਉਲਟੀ ਪਈ ਹੈ, ਸਾਫ ਕਰਵਾ ਰੱਖ।
ਹੋਰ ਸਾਡੇ
ਲਓ ਜੀ, ਬ੍ਰੈਡ ਵੀ ਆਪਣੇ ਸਾਰੇ ਬਣ ਗਏ। ਹੁਣ ਅਸੀਂ ਆਹ ਥੋੜ੍ਹੇ ਜਿਹੇ ਰਹਿ ਗਏ, ਹੁਣ ਅਸੀਂ ਦੁਬਾਰਾ ਪੱਕੇ ਕੱਢਣ ਲੱਗ ਗਏ। ਦੇਖੋ ਇੱਧਰ ਸੇਵਾਦਾਰ ਕੱਟੀ ਜਾਂਦੇ ਆ ਤੇ ਸੰਗਤਾਂ ਆਉਣ ਲੱਗ ਗਈਆਂ। ਦੇਖੋ ਨਗਰ ਕੀਰਤਨ ਜਿਹੜਾ ਹੈਗਾ ਆਪਣੇ ਨਾਲੋਂ ਪਿੱਛੇ ਵਾਲੇ ਪੜਾਅ ਤੇ ਪਹੁੰਚ ਗਿਆ, ਸੰਗਤਾਂ ਹੁਣ ਪਹੁੰਚਣ ਲੱਗ ਗਈਆਂ। ਇਸ ਤਰ੍ਹਾਂ ਬੈਠਾ ਕੇ ਹਨਾ ਸਾਰਿਆਂ ਨੂੰ ਜਿਹੜਾ ਹੈਗਾ ਲੰਗਰ ਛਕਾਈ ਜਾਵਾਂਗੇ। ਤੇ ਅੰਦਰ ਆਪਣੀ ਚਾਹ ਵੀ ਬਣ ਗਈ ਤੇ ਇੱਧਰ ਆਪਣੇ ਬ੍ਰੈਡ ਵੀ ਤਿਆਰ ਨੇ। ਵੈਸੇ ਆਪਾਂ ਨੇ ਇਸ ਤਰ੍ਹਾਂ ਕੱਟ ਕੱਟ ਆ ਦੇਖੋ ਇਕੱਠ ਜਿਹੜਾ ਹੈਗਾ ਬਹੁਤ ਜ਼ਿਆਦਾ ਹੁੰਦਾ, ਨਾਲ ਦੀ ਨਾਲ ਵੀ ਕੱਢੀ ਜਾ ਰਹੇ ਆ। ਡਾਲੇ ਇਸ ਤਰ੍ਹਾਂ ਢੱਕ ਤੇ ਬ੍ਰੈਡ ਬਣਾਵਣਾ, ਕੱਟ ਕੱਟ ਇਸ ਤਰ੍ਹਾਂ ਢੱਕ ਤੇ ਫਿਰ ਸੰਗਤ ਨੂੰ ਜਿਹੜਾ ਹੈਗਾ ਵਰਤਾਏ ਜਾਣਗੇ। ਤੇ ਕੁਛ ਨਾਲ ਦੀ ਨਾਲ ਛਕੀ ਜਾ ਰਹੇ ਨੇ ਹਨਾ। ਤੇ ਚਲੋ ਜੀ, ਪਰਮਾਤਮਾ ਜਿਹੜੀ ਹੈਗੀ ਸੇਵਾਦਾਰਾਂ ਦੀ ਸੇਵਾ ਸਫਲ ਕਰੇ ਸਾਰਿਆਂ ਦੀ ਰਲ ਮਿਲ ਕੇ, ਜਿਹੜੇ ਰਲ ਮਿਲ ਕੇ ਸਾਰਿਆਂ ਨੇ ਬਹੁਤ ਜ਼ਿਆਦਾ ਸੇਵਾ ਕਰੀ ਹੈ। ਦਸ ਵਜੇ ਦੇ ਸਵੇਰੇ ਦਸ ਵਜੇ ਦੇ ਅਸੀਂ ਲੱਗੇ ਹੋਏ ਹਾਂ ਤੇ ਸਾਰੇ ਜਾਣੇ ਖੁਸ਼ੀ ਖੁਸ਼ੀ ਸੇਵਾ ਕਰਦੇ ਨੇ, ਡਟੇ ਪਏ ਨੇ ਸਾਡੇ ਮੈਂਬਰ, ਥੱਕੇ ਨਹੀਂ ਹੈਗੇ। ਲੈ ਲਓ ਲੈ ਲਓ ਚੁੰਨੀ। ਸਾਡੀ ਭੈਣ ਨੇ ਸਾਰਾ ਸੌਲ ਲਵੇੜ ਲਿਆ ਬੇਸਣ ਨਾਲ। ਲਓ ਜੀ, ਹਾਂ ਵੇਖੀ ਸਿੱਟ ਗਈ ਮੈਂ, ਵੱਡਾ ਲਿਆ ਕੇ ਦਿੰਨੇ ਆ। ਤੁਸੀਂ ਐਂ ਕਰੋ ਭੈਣੇ, ਮਗਰੋਂ ਮਾਰਾਂਗੇ, ਤੂੰ ਰਹਿਣ ਦੇ। ਇਧਰੋਂ ਝਾੜੂ ਚੱਕ ਕੇ ਫੜਾਇਓ, ਸੁਖਵਿੰਦਰ ਦੀਦੀ ਕਹਿੰਦੀ ਵੱਡਾ ਝਾੜੂ ਲੈਣਾ। ਲਓ ਜੀ, ਨਗਰ ਕੀਰਤਨ ਪਹੁੰਚਣ ਵਾਲੇ ਆ। ਦੇਖੋ ਚਾਹ ਝਾੜੂ ਲੈ ਇੱਧਰ ਹੈ, ਇੱਧਰ ਪਿਆ। ਉਹ ਛੋਟਾ ਕਹਿੰਦੀ ਲੈਣਾ ਨਹੀਂ ਮੈਂ, ਵੱਡਾ ਲਿਆ ਦੇ। ਹਾਂ ਗੀਜ਼ਰ ਚੋਂ ਉਰਲੀ ਟੂਟੀ ਹੈ, ਆਹ ਉਰਲੀ ਟੂਟੀ ਖੋਲ ਲੈ। ਆਹ ਲੈਣ ਗਏ ਨੇ, ਇੱਧਰ ਪਿਆ। ਨਾਲ ਦੀ ਨਾਲ ਸਫਾਈ ਵੀ ਕਰਤੀ ਅਸੀਂ, ਹਜੇ ਨਗਰ ਕੀਰਤਨ ਪਹੁੰਚਿਆ ਨਹੀਂ, ਸਫਾਈ ਆਪਾਂ ਨੇ ਕਰਤੀ ਪਹਿਲੀ। ਸਾਰਾ ਜਿੱਥੇ ਕੜਾਹੀ ਚੜੀ ਤੀ ਉਧਰ ਭਾਂਡੇ ਸਾਫ, ਇਹ ਤਾਂ ਮੈਂ ਸੰਭਰ ਲਏ ਦੀ ਕੋਈ ਨਾ। ਨਾਲ ਦੀ ਨਾਲ ਧੂਈ ਵੀ ਲਾਤੀ, ਸਾਰਾ ਕੁਛ ਇੱਥੇ ਫੂਕ ਦਾਂਗੇ। ਉਧਰ ਬਰਤਨਾਂ ਦੀ ਸੇਵਾ ਚੱਲਦੀ ਹੈ, ਕੜਾਹੀਆਂ ਵਗੈਰਾ ਹੁਣੀ ਧੋ ਦਾਂਗੇ, ਫਿਰ ਆਰਾਮ ਨਾਲ ਨਗਰ ਕੀਰਤਨ ਦੇਖਾਂਗੇ। ਆਹ ਦੇਖੋ ਸੰਗਤ ਪਹੁੰਚਣ ਲੱਗ ਗਈ। ਬ੍ਰੈਡ ਗਰਮ ਗਰਮ ਬ੍ਰੈਡ, ਚਾਹ, ਕੌਫੀ ਗਰਮ ਗਰਮ। ਹਜੇ ਸੰਗਤ ਬਹੁਤ ਘੱਟ ਆਈ ਹੈ, ਸੰਗਤ ਬਸ ਹੁਣ ਆਉਣੀ ਸ਼ੁਰੂ ਹੋ ਜੂਗੀ। ਨਾਲ ਨਾਲ ਸੌਸ ਵੀ ਲਿਆਂਦੀ ਗਈ ਹੈ, ਪਾਊਚ। ਉਧਰ ਨੇ ਸਟੀਲ ਦੇ ਗਲਾਸ।
ਹੁਣ ਮੈਂ ਕਹਿੰਦਾ ਕੇਰਾਂ ਰੋਕ ਦੋ ਕੰਮ, ਮੱਥਾ ਟੇਕ ਲਓ ਸਮਾਰ ਕੇ ਕੇਰਾਂ।
ਨਗਰ ਕੀਰਤਨ ਪਹੁੰਚਣ ਵਾਲਾ ਜੀ ਆਪਣੇ ਗੇਟਾਂ ਦੇ ਵਿੱਚ ਤੇ ਸੰਗਤਾਂ ਪਹੁੰਚਣ ਲੱਗ ਗਈਆਂ। ਬਹੁਤ ਜ਼ਿਆਦਾ ਜਿਹੜਾ ਹੈਗਾ ਇਕੱਠ ਹੈਗਾ ਆ, ਹਨਾ। ਤੇ ਦੇਖੋ ਅੱਗੇ ਜਿਹੜਾ ਹੈਗਾ ਟਰੈਕਟਰ ਆ ਰਿਹਾ ਨਾ, ਪਾਣੀ ਛਿੜਕ ਰਹੇ ਆ ਵੀਰ। ਤੇ ਗਲੀਆਂ ਦੇ ਵਿੱਚ ਇੱਧਰ ਬਹੁਤ ਸੋਹਣੀ ਰੰਗੋਲੀ ਬਣਾਈ ਹੈ। ਆ ਦੇਖੋ ਕਿੰਨੀ ਸੋਹਣੀ ਰੰਗੋਲੀ ਬਣੀ ਹੋਈ ਹੈ। ਸਤਨਾਮ ਸ੍ਰੀ ਵਾਹਿਗੁਰੂ ਸਤਿਗੁਰੂ।
ਗਾਹਾਂ ਲੰਗੀ ਚੱਲੋ ਜੀ, ਉਧਰ ਲੰਗਰ।
ਲੱਗੇ ਖੰਡੇ ਤੇ ਕੇਸਰੀ ਬਾਣੇ, ਫੌਜ ਆ ਗਈ ਬਾਗਾਂ ਵਾਲੇ ਦੀ। ਖੰਡੇ ਤੇ ਕੇਸਰੀ ਬਾਣੇ, ਫੌਜ ਆ ਗਈ ਬਾਗਾਂ ਵਾਲੇ ਦੀ। ਲੱਗੇ ਖੰਡੇ ਤੇ।
ਮੈਂ ਤਾਂ ਜਰਾਬਾਂ ਹੀ ਪਾਈ ਹੋਈ ਨੇ। ਚੱਲ ਆਈ ਉਹ ਕਰ ਦੇਣਾ ਬਾਬਾ, ਮਾਫ ਕਰਿਓ ਹਨਾ। ਹੁਣ ਕੀ ਹੁੰਦਾ ਜਾਣਾ।
ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਅਪਾਰ ਕਿਰਪਾ ਦਾ ਸਦਕਾ ਨਗਰ ਕੀਰਤਨ ਪੜਾਅ ਦਰ ਪੜਾਅ ਹੁੰਦਾ ਹੋਇਆ ਪੰਜਵੇਂ ਪੜਾਅ ਤੇ ਪਹੁੰਚ ਚੁੱਕਿਆ ਹੈ। ਸੋ ਸਮਾਂ ਆਪਣੀ ਚਾਲੇ ਚੱਲਦਾ ਜਾ ਰਿਹਾ ਹੈ। ਦੋ ਦੋ ਤਿੰਨ ਤਿੰਨ ਮਿੰਟ ਦੇ ਨਾਲ ਹੀ ਸਮਾਂ ਜਿਹੜਾ ਅਗਾਂਹ ਨੂੰ ਵਾਧਾ ਹੋਇਆ ਆਪਣਾ ਪੈਂਡਾ ਮੁਕਾਉਂਦਾ ਜਾ ਰਿਹਾ ਹੈ। ਸੋ ਆਪਾਂ ਨੂੰ ਸਮੇਂ ਦੀ ਕਦਰ ਕਰਦੇ ਹੋਏ ਥੋੜੇ ਸਮੇਂ ਦੇ ਵਿੱਚ ਜਿਹੜਾ ਜ਼ਿਆਦਾ ਲਾਹਾ ਆਪਾਂ ਪ੍ਰਾਪਤ ਕਰ ਸਕੀਏ। ਇੱਕ ਤਾਂ ਮੈਂ ਸਮੁੱਚੇ ਨਗਰ ਨੂੰ
ਕਰਦੇ ਨੂੰ।
ਬਣ ਰਹੀ ਹੈ ਵੀਡੀਓ ਪੂਰੀ ਵਧੀਆ। ਬੇਬੇ ਲੈ ਚਾਹ ਪੀ ਲਾ। ਪੀ ਲਾ ਪੀ ਲਾ। ਹਰਸ਼ ਮੂਹਰੇ ਫੜਾਇਆ ਸਾਰੇ।
ਸਾਰੇ ਕਿਤੇ ਆ ਗਏ ਇੱਕ ਵਾਰੀ, ਹੁਣ ਤਾਂ ਜਿੰਮੇ ਲੱਗਦੇ ਨੇ ਖਵਾ।
ਬਸ ਠੀਕ।
ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਆ ਗਈ ਜੀ।
ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਸਵੰਤ ਸਿੰਘ ਜੀ ਸਰਪੰਚ ਸਾਹਿਬ, ਜਿਹੜੇ ਮੌਜੂਦਾ ਸਰਪੰਚ ਨੇ ਆਪਣੇ ਨਗਰ ਦੇ, ਉਹਨਾਂ ਵੱਲੋਂ ਢਾਡੀ ਜੱਥੇ ਮਾਨ ਸਤਿਕਾਰ ਭੇਜਿਆ।
ਹੋਰ ਦੇ ਦੋ, ਲੈ ਲਓ, ਲੈ ਲਓ ਹੋਰ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਗੁਰਦੇਵ ਪਾਤਸ਼ਾਹ ਚੜ੍ਹਦੀ ਕਲਾ ਦੇ ਰੋਗਤਾ ਤੰਦਰੁਸਤੀਆਂ ਬਖਸ਼ਿਸ਼ ਕਰੇ। ਆਓ ਗੁਰੂ ਖਾਲਸਾ ਜੀ, ਆਪਾਂ ਬਾਜਾਂ ਵਾਲੇ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਇਤਿਹਾਸ ਵਿੱਚੋਂ ਪਟਨਾ ਸਾਹਿਬ ਦੀ ਗੱਲ ਕਰ ਰਹੇ ਸੀ। ਪਟਨਾ ਸਾਹਿਬ ਤੋਂ ਜਿਹੜੇ ਸਤਿਗੁਰੂ ਪਾਤਸ਼ਾਹ ਜੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਹੁਕਮਨਾਮਾ ਗਿਆ ਤੇ ਅਨੰਦਪੁਰ ਸਾਹਿਬ ਆ ਗਏ। ਅਨੰਦਪੁਰ ਸਾਹਿਬ ਮੇਰੇ ਸਤਿਗੁਰੂ ਪਾਤਸ਼ਾਹ ਜੀ ਨੂੰ ਸਿੱਖਿਆ ਦਿੱਤੀ ਜਾਣ ਲੱਗੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਸੋਲਾਂ ਸੌ ਤਿਹੱਤਰ ਚੁਹੱਤਰ ਦੇ ਵਿੱਚ ਇੱਕ ਆਪਣਾ ਮਾਲਵੇ ਦਾ ਦੌਰਾ ਕੀਤਾ। ਵੈਸੇ ਖਿਆਲ ਦਿਓ, ਬਦਕਿਸਮਤੀ ਹੈ ਸਾਡੀ ਕੌਮ ਦੀ, ਜਿਹੜੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਤਿੰਨ ਦੌਰੇ ਆਪਣੀ ਧਰਤੀ ਕੀਤੇ ਨੇ, ਤਿੰਨ ਦੇ ਵੀ ਚਾਰ, ਪਰ ਸਾਡੇ ਵਿਦਵਾਨਾਂ ਨੇ ਉਹ ਇੱਕ ਦੌਰੇ 'ਚ ਲਿਖ ਕੀਤਾ।
ਨਗਰ ਕੀਰਤਨ ਚਲਿਆ ਗਿਆ ਜੀ ਅਗਲੇ ਪੜਾਅ ਤੇ। ਹੁਣ ਆਪਾਂ ਬਰਤਨ ਜਿਹੜੇ ਹੈਗੇ ਸਾਫ਼ ਕਰ ਦਾਂਗੇ। ਚਲੋ ਸਾਰੇ ਜਿਹੜੇ ਹੈਗੇ ਸੇਵਾਦਾਰਾਂ ਨੇ ਬਹੁਤ ਵਧੀਆ ਸੇਵਾ ਕਰੀ, ਰਲ ਮਿਲ ਕੇ ਸਾਰਿਆਂ ਨੇ ਆਪਦੀਆਂ ਬਹੁਤ ਵਧੀਆ ਡਿਊਟੀਆਂ ਜਿਹੜੀਆਂ ਹੈਗੀਆਂ ਨਿਭਾਈਆਂ ਨੇ। ਪਰਮਾਤਮਾ ਸਾਰੇ ਸੇਵਕਾਂ ਦੀ ਸੇਵਾ ਜਿਹੜੀ ਹੈਗੀ ਮਨਜ਼ੂਰ ਕਰੇ, ਹੈ ਨਾ। ਸਾਰਿਆਂ ਨੇ ਬਹੁਤ ਖੁਸ਼ੀ ਖੁਸ਼ੀ ਦੇ ਨਾਲ ਜਿਹੜੀ ਹੈਗੀ ਤਨੋਂ ਮਨੋਂ ਧਨੋਂ ਸੇਵਾ ਕਰੀ ਹੈ ਜੀ।